ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਡੇ R E D family channel ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਜੇਕਰ ਤੁਸੀਂ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਹੇਠਾਂ ਦਿੱਤੇ WhatsApp number ਤੇ ਤੁਸੀਂ ਮੈਸੇਜ ਕਰ ਸਕਦੇ ਹੋ। ਰਿਸ਼ਤੇ ਦੀ ਐਡ ਲਗਵਾਉਣ ਲਈ ਤੁਸੀਂ ਲੜਕਾ ਜਾਂ ਲੜਕੀ ਦੇ ਨਾਮ, ਉਮਰ, ਜਾਤ, ਗੋਤ, ਕੱਦ, ਕੰਮ, ਪ੍ਰਾਪਰਟੀ, ਭੈਣ ਭਰਾ, ਐਡ ਲਗਵਾਉਣ ਲਈ ਆਪਣੀ ਜਾਣਕਾਰੀ ਭੇਜੋ ਤੇ ਆਪਣਾ ਨਾਲ ਨੰਬਰ ਦੱਸੋ ਜਿਹੜਾ ਐਡ ਵਿੱਚ ਤੁਸੀਂ ਦੱਸਣਾ ਹੈ। ਐਡ ਦੀ ਫੀਸ ਇੱਕ ਵਾਰ ਲਈ ਜਾਂਦੀ ਹੈ ਤੇ ਐਡ ਕੁਝ ਦਿਨ ਬਾਅਦ ਬਾਰ-ਬਾਰ ਲਗਾਈ ਜਾਂਦੀ ਹੈ। ਤੇ ਸਾਡੇ ਚੈਨਲ ਤੋਂ ਤੁਸੀਂ ਜਿਹੜਾ ਵੀ ਰਿਸ਼ਤਾ ਵੇਖ ਕੇ ਕਰਨਾ, ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ, ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰਨਾ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ। ਐਡ ਦੀ ਫੀਸ ਸਿਰਫ ਇੱਕ ਵਾਰ ਹੀ ਲਈ ਜਾਂਦੀ ਹੈ, ਉਸ ਤੋਂ ਬਾਅਦ ਸਾਡੀ ਕੋਈ ਫੀਸ ਨਹੀਂ ਜੀ। ਤੇ ਆਓ ਅੱਜ ਦੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ ਰਿਸ਼ਤਾ ਹੈ ਜੀ, ਨਾਮ ਕੌਰ ਹੈ, ਜਨਮ ਸਤਾਰਾਂ ਤਿੰਨ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਇੱਕ ਇੰਚ ਹੈ ਜੀ, ਕਾਸਟ ਰਵਿਦਾਸੀਆ, ਪੜ੍ਹਾਈ B A, L L B, L L M, ਜ਼ਿਲ੍ਹਾ ਹੁਸ਼ਿਆਰਪੁਰ, ਗੋਤ ਬੱਧਨ। ਲੜਕੀ ਜੌਬ ਕਰਦੀ ਹੈ ਜੀ ਕੈਨੇਡਾ 'ਚ। ਇਹ ਤਿੰਨ ਭੈਣਾਂ ਨੇ ਜੀ, ਇੱਕ ਭਰਾ ਏ। ਪਿਤਾ ਗੌਰਮੈਂਟ ਜੌਬ ਤੋਂ ਰਿਟਾਇਰ ਨੇ, ਮਾਤਾ ਹਾਊਸ ਮੇਕਰ ਨੇ। ਮੰਗ ਇਹਨਾਂ ਨੂੰ ਲੜਕਾ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਪੀਆਰ ਕੈਨੇਡਾ ਲੜਕਾ ਚਾਹੀਦਾ ਹੈ ਜੀ। ਲੜਕਾ ਕੋਈ ਨਸ਼ਾ ਨਾ ਕਰਦਾ ਹੋਵੇ, ਲੜਕਾ ਰਵਿਦਾਸੀਆ ਕਾਸਟ ਦਾ ਹੀ ਹੋਵੇ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਹਰਦੀਪ ਸਿੰਘ ਹੈ ਜੀ, ਉਮਰ ਪੱਚੀ ਸਾਲ ਹੈ, ਕਾਸਟ ਸੈਣੀ ਸਿੱਖ ਹੈ, ਕੱਦ ਪੰਜ ਫੁੱਟ ਚਾਰ ਇੰਚ ਹੈ, ਗੋਤ ਪੰਮਾ, ਪੜ੍ਹਾਈ ਦਸ ਪਾਸ ਹੈ, ਪਤਾ ਪਿੰਡ ਸੈਡੋਵਾਲ ਖੁਰਦ, ਜ਼ਿਲ੍ਹਾ ਗੁਰਦਾਸਪੁਰ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਦੋ ਭੈਣਾਂ ਨੇ, ਇੱਕ married ਹੈ ਤੇ ਇੱਕ ਭੈਣ ਅਨਮੈਰਿਡ ਹੈ, ਬੀਐਸਸੀ ਕਰਦੀ ਹੈ। ਲੜਕੇ ਨੂੰ ਇੱਕ ਕਿੱਲਾ ਜ਼ਮੀਨ ਆਉਂਦੀ ਹੈ ਜੀ, ਵਧੀਆ ਘਰ ਪਰਿਵਾਰ ਹੈ ਤੇ ਪੋਲਟਰੀ ਫਾਰਮ ਹੈ। ਜੌਬ ਲੜਕਾ ਟਰੱਕ ਡਰਾਈਵਰ ਦੀ ਹੈ, ਕੋਈ ਨਸ਼ਾ ਨਹੀਂ ਕਰਦਾ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ, ਲੜਕੀ ਭਾਵੇਂ ਗਰੀਬ ਪਰਿਵਾਰ ਤੋਂ ਹੋਵੇ, ਲੜਕੀ ਸਿਲਾਈ ਜਾਣਦੀ ਹੋਵੇ। ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ, ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਅਮਨਦੀਪ ਜੱਸਲ ਹੈ ਜੀ, ਨਾਮ ਜਨਮ ਚੌਵੀ ਬਾਰਾਂ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਛੇ ਇੰਚ ਹੈ, ਕਾਸਟ ਐਸਸੀ, ਗੋਤ ਜੱਸਲ ਤੇ ਚੌਹਾਨ, ਪੜ੍ਹਾਈ ਪਲੱਸ ਟੂ, ਪਤਾ ਹੁਸ਼ਿਆਰਪੁਰ। ਪਰਿਵਾਰ ਵਿੱਚ ਪਿਤਾ ਦੀ ਐਗਰੀਕਲਚਰ ਦੀ ਵਰਕਸ਼ਾਪ ਹੈ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਹੈ ਜੀ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ, ਵਧੀਆ ਪਰਿਵਾਰ ਤੋਂ ਹੈ। ਲੜਕਾ ਦੁਬਈ ਚਾਰ ਸਾਲ ਲਾ ਕੇ ਆਇਆ ਜੀ, ਹੁਣ ਪਲੰਬਰ ਦਾ ਕੰਮ ਕਰਦਾ। ਹੁਣ ਯੂਰਪ ਕੰਟਰੀ ਦੇ ਪੇਪਰ ਲਾਏ ਹਨ। ਲੜਕੇ ਦੇ ਦੋ ਪਲਾਟ ਨੇ ਤੇ ਵਧੀਆ ਆਪਣਾ ਘਰ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪਲੱਸ ਟੂ ਪੜ੍ਹਾਈ ਵਾਲੀ ਐਸਸੀ ਕਾਸਟ ਦੀ ਲੜਕੀ ਚਾਹੀਦੀ ਹੈ। ਦਾਜ ਦੀ ਕੋਈ ਮੰਗ ਨਹੀਂ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ, ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਜਨਮ ਤੇਰਾਂ ਨੌ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਅੱਠ ਇੰਚ ਹੈ, ਕਾਸਟ ਜੱਟ ਸਿੱਖ ਹੈ, ਗੋਤ ਧਾਲੀਵਾਲ, ਪਤਾ ਮਲੋਟ, ਪੜ੍ਹਾਈ ਪਲੱਸ ਟੂ, ਜ਼ਮੀਨ ਦੋ ਕਿੱਲੇ ਹੈ। ਪਰਿਵਾਰ ਵਿੱਚ ਮਾਤਾ ਪਿਤਾ ਨੇ ਤੇ ਇੱਕ ਭਰਾ ਹੈ। ਲੜਕਾ ਸੋਹਣਾ ਸੁਨੱਖਾ, ਵਧੀਆ ਘਰ ਪਰਿਵਾਰ ਤੋਂ ਹੈ, ਵਧੀਆ ਆਮਦਨ ਹੈ। ਜੌਬ ਲੜਕਾ ਇੰਡੀਆ ਆਰਮੀ ਵਿੱਚ ਗੌਰਮੈਂਟ ਜੌਬ ਕਰਦਾ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰ-ਬਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ। ਇਹਨਾਂ ਦੇ ਏਰੀਏ ਦੇ ਸੱਠ ਕਿਲੋਮੀਟਰ ਤੱਕ ਦੇ ਨੇੜੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ, ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ।
ਨਾਮ ਚੰਦਨਪ੍ਰੀਤ ਹੈ ਜੀ, ਜਨਮ ਅਠਾਰਾਂ ਦੋ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਸਵਰਨਕਾਰ, ਗੋਤ ਜੌੜਾ, ਪਤਾ ਹਨੂਮਾਨਗੜ੍ਹ, ਰਾਜਸਥਾਨ। ਪੜ੍ਹਾਈ ਐਮ ਬੀ ਬੀ ਐਸ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਇੱਕ ਭਰਾ married ਹੈ, ਸਾਰਾ ਪਰਿਵਾਰ ਰਾਧਾ ਸੁਆਮੀ ਹੈ। ਲੜਕਾ ਸੋਹਣਾ ਸੁਨੱਖਾ, ਸ਼ੁੱਧ ਵੈਸ਼ਨੋ, ਵਧੀਆ ਘਰ ਪਰਿਵਾਰ ਤੋਂ ਹੈ। ਜੌਬ ਲੜਕਾ ਹਨੂਮਾਨਗੜ੍ਹ ਹਸਪੀਟਲ ਵਿੱਚ ਸਰਕਾਰੀ ਡਾਕਟਰ ਹੈ। ਲੜਕਾ ਤਲਾਕਸ਼ੁਦਾ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ। ਅਨਮੈਰਿਡ ਲੜਕੀ ਨੂੰ ਪਹਿਲ ਹੈ, ਬਾਕੀ ਤਲਾਕਸ਼ੁਦਾ ਬਿਨਾਂ ਬੱਚੇ ਤੋਂ ਵੀ ਸੰਪਰਕ ਕਰ ਸਕਦੇ ਨੇ। ਲੜਕੀ ਸੁਨਿਆਰ ਕਾਸਟ ਤੋਂ ਹੋਵੇ ਤਾਂ ਪਹਿਲ ਹੈ, ਬਾਕੀ ਅਰੋੜਾ, ਬਾਣੀਏ, ਸੈਣੀ ਕਾਸਟ ਦੇ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਦਾਜ ਦੀ ਕੋਈ ਮੰਗ ਨਹੀਂ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਜਨਮ ਬਾਰਾਂ ਬਾਰਾਂ ਦੋ ਹਜ਼ਾਰ ਇੱਕ, ਕੱਦ ਛੇ ਫੁੱਟ ਹੈ, ਕਾਸਟ ਜੱਟ ਸਿੱਖ ਹੈ, ਗੋਤ ਮਾਨ ਹੈ, ਪਤਾ ਬਠਿੰਡਾ। ਪੜ੍ਹਾਈ ਲੜਕਾ ਬੀਏ ਕਰ ਰਿਹਾ ਹੈ ਤੇ ਸਰਕਾਰੀ ਪੇਪਰ ਦੀ ਤਿਆਰੀ ਕਰ ਰਿਹਾ ਹੈ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਦੋ ਭੈਣਾਂ ਨੇ, married ਨੇ, ਕੋਈ ਭਰਾ ਨਹੀਂ, ਇਕੱਲਾ ਲੜਕਾ ਹੈ। ਜ਼ਮੀਨ ਸਾਢੇ ਛੇ ਕਿੱਲੇ ਆ ਤੇ ਨਾਲ ਦਸ ਪੰਦਰਾਂ ਕਿੱਲੇ ਠੇਕੇ ਤੇ ਲੈ ਕੇ ਖੇਤੀ ਕਰਦੇ ਨੇ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ, ਵਧੀਆ ਘਰ ਪਰਿਵਾਰ ਤੋਂ ਹੈ, ਵਧੀਆ ਆਮਦਨ ਹੈ। ਮੰਗ ਇਹਨਾਂ ਨੂੰ ਵਧੀਆ ਜੱਟ ਸਿੱਖ ਪਰਿਵਾਰ ਤੋਂ ਲੜਕੀ ਚਾਹੀਦੀ ਹੈ। ਜੇਕਰ ਲੜਕੀ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਪੀਆਰ ਹੋਵੇ ਤਾਂ ਜੋ ਲੜਕੀ ਪਰਿਵਾਰ ਦਾ ਖਰਚਾ ਹੋਇਆ ਉਹ ਪੈਂਤੀ ਤੋਂ ਚਾਲੀ ਲੱਖ ਤੱਕ ਲੜਕੇ ਵਾਲਿਆਂ ਵੱਲੋਂ ਦਿੱਤਾ ਜਾਵੇਗਾ। ਜੇ ਲੜਕੀ ਨੇ ਬਾਹਰ ਦੀ ਫਾਈਲ ਲਗਾਉਣੀ ਹੈ ਤਾਂ ਵੀ ਸਾਰਾ ਖਰਚਾ ਲੜਕੇ ਵਾਲਿਆਂ ਵੱਲੋਂ ਕੀਤਾ ਜਾਵੇਗਾ। ਜੇਕਰ ਪੱਕੀ ਮੈਰਿਜ ਕਰਵਾਉਣੀ ਹੈ ਤਾਂ ਵੀ ਸੰਪਰਕ ਕਰ ਸਕਦੇ ਨੇ, ਜੇ ਪੇਪਰ ਮੈਰਿਜ ਕਰਵਾਉਣੀ ਹੈ ਤਾਂ ਵੀ ਸੰਪਰਕ ਕਰ ਸਕਦੇ ਨੇ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਜਨਮ ਚਾਰ ਨੌ ਉੱਨੀ ਸੌ ਅਠਾਨਵੇਂ, ਕੱਦ ਛੇ ਫੁੱਟ ਹੈ, ਕਾਸਟ ਜੱਟ ਸਿੱਖ ਹੈ, ਗੋਤ ਸਰਾਂ, ਇੰਡੀਆ ਦਾ ਪਤਾ ਤਰਨਤਾਰਨ ਸਾਹਿਬ। ਪੜ੍ਹਾਈ ਬੀਕਾਮ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਲੜਕੇ ਦੇ ਦਾਦੀ ਨੇ, ਇੱਕ ਭੈਣ ਹੈ, ਕੈਨੇਡਾ ਵਿੱਚ ਹੈ, ਜ਼ਮੀਨ ਛੇ ਕਿੱਲੇ ਹੈ। ਲੜਕਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ, ਬਰੈਂਪਟਨ ਓਨਟਾਰੀਓ ਵਿੱਚ ਰਹਿੰਦਾ ਹੈ। ਜੌਬ ਗੈਸ ਏਜੰਸੀ ਵਿੱਚ ਮੈਨੇਜਰ ਹੈ। ਲੜਕੇ ਕੋਲ ਦਸ ਸਾਲ ਦਾ ਯੂ ਐਸ ਏ ਦਾ ਵੀਜ਼ਾ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ, ਪੱਗਵੰਦ ਹੈ, ਵਧੀਆ ਘਰ ਪਰਿਵਾਰ ਤੋਂ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਸਿਰਫ ਕੈਨੇਡਾ ਪੀਆਰ ਲੜਕੀ ਚਾਹੀਦੀ ਹੈ। ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਗੌਰਵ ਸੋਢੀ ਹੈ ਜੀ, ਜਨਮ ਸਤਾਰਾਂ ਗਿਆਰਾਂ ਉੱਨੀ ਸੌ ਇਕਾਨਵੇਂ, ਜਨਮ ਸਮਾਂ ਦਸ ਵੱਜ ਕੇ ਪੰਜਾਹ ਮਿੰਟ ਹੈ, ਜਨਮ ਸਥਾਨ ਬਟਾਲਾ, ਕੱਦ ਪੰਜ ਫੁੱਟ ਸੱਤ ਇੰਚ ਹੈ ਜੀ, ਕਾਸਟ ਖੱਤਰੀ, ਪੜ੍ਹਾਈ ਬੀਏ। ਲੜਕਾ ਨਿਊਜ਼ੀਲੈਂਡ ਵਰਕ ਪਰਮਿਟ ਤੇ ਮੈਨੇਜਰ ਦੀ ਜੌਬ ਤੇ ਹੈ। ਪਿਤਾ ਬਿਜ਼ਨਸਮੈਨ ਨੇ, ਮਾਤਾ ਹਾਊਸਵਾਈਫ ਨੇ। ਲੜਕੇ ਦੀਆਂ ਦੋ ਭੈਣਾਂ ਨੇ ਜੀ, married ਨੇ। ਪਤਾ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਲੜਕਾ ਤਲਾਕਸ਼ੁਦਾ ਹੈ ਜੀ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ, ਐਜੂਕੇਟਿਡ ਤੇ ਸਮਾਰਟ ਲੜਕੀ ਚਾਹੀਦੀ ਹੈ। ਲੜਕੀ ਤਲਾਕਸ਼ੁਦਾ ਬਿਨਾਂ ਬੱਚੇ ਤੋਂ ਜਾਂ ਕੁਆਰੀ ਹੋਵੇ, ਉਹ ਵੀ ਸੰਪਰਕ ਕਰ ਸਕਦੇ ਨੇ, ਜਾਂ ਕੋਈ ਲੜਕੀ ਬਾਹਰ ਜਾਣ ਦੀ ਚਾਹਵਾਨ ਹੋਵੇ, ਉਹ ਵੀ ਸੰਪਰਕ ਕਰ ਸਕਦੇ ਨੇ। ਲੜਕੀ ਪੰਜਾਬ ਔਰ ਨਿਊਜ਼ੀਲੈਂਡ ਤੋਂ ਹੋਵੇ। ਦਾਜ ਦਹੇਜ ਦੀ ਕੋਈ ਮੰਗ ਨਹੀਂ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ।
ਨਾਮ ਨਰਿੰਦਰਪਾਲ ਸਿੰਘ ਹੈ ਜੀ, ਜਨਮ ਤਿੰਨ ਦਸ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਪੜ੍ਹਾਈ ਦਸ ਪਾਸ ਹੈ, ਗੋਤ ਖੂਬੜ, ਕਾਸਟ ਜੱਟ ਸਿੱਖ ਹੈ, ਪਤਾ ਪਿੰਡ ਰਵਾਲੋਂ, ਜ਼ਿਲ੍ਹਾ ਅੰਬਾਲਾ। ਪਰਿਵਾਰ ਵਿੱਚ ਮਾਤਾ ਨੇ, ਇੱਕ ਭਰਾ married ਹੈ, ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ। ਲੜਕੇ ਦਾ ਅੰਮ੍ਰਿਤ ਨਹੀਂ ਛਕਿਆ ਹੋਇਆ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ, ਵਧੀਆ ਘਰ ਪਰਿਵਾਰ ਹੈ, ਵਧੀਆ ਆਮਦਨ ਹੈ। ਕੰਮ ਲੜਕੇ ਕੋਲ ਆਪਣਾ ਟਰੱਕ ਹੈ। ਮੰਗ ਇਹਨਾਂ ਨੂੰ ਸਿੰਪਲ ਘਰੇਲੂ ਗਰੀਬ ਪਰਿਵਾਰ ਤੋਂ ਘਰ-ਬਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ। ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ, ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਜਨਮ ਬਾਰਾਂ ਬਾਰਾਂ ਦੋ ਹਜ਼ਾਰ ਇੱਕ, ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਮਾਨ, ਪਤਾ ਬਠਿੰਡਾ। ਪੜ੍ਹਾਈ ਲੜਕਾ ਬੀਏ ਕਰ ਰਿਹਾ ਹੈ, ਸਰਕਾਰੀ ਪੇਪਰ ਦੀ ਤਿਆਰੀ ਕਰ ਰਿਹਾ ਹੈ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਦੋ ਭੈਣਾਂ ਨੇ, married ਨੇ, ਕੋਈ ਭਰਾ ਨਹੀਂ, ਇਕੱਲਾ ਲੜਕਾ ਹੈ। ਜ਼ਮੀਨ ਸਾਢੇ ਛੇ ਕਿੱਲੇ ਤੇ ਦਸ ਪੰਦਰਾਂ ਕਿੱਲੇ ਠੇਕੇ ਤੇ ਲੈ ਖੇਤੀ ਕਰਦੇ ਨੇ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ, ਵਧੀਆ ਘਰ ਪਰਿਵਾਰ ਤੋਂ ਹੈ, ਵਧੀਆ ਆਮਦਨ ਹੈ। ਮੰਗ ਇਹਨਾਂ ਨੂੰ ਵਧੀਆ ਜੱਟ ਸਿੱਖ ਪਰਿਵਾਰ ਤੋਂ ਲੜਕੀ ਚਾਹੀਦੀ ਹੈ। ਜੇਕਰ ਲੜਕੀ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਪੀਆਰ ਹੋਵੇ ਤਾਂ ਭੇਜਣ ਸਮੇਂ ਜੋ ਵੀ ਲੜਕੀ ਦੇ ਪਰਿਵਾਰ ਦਾ ਖਰਚਾ ਹੋਇਆ ਉਹ ਸਾਰੇ ਲੜਕਿਆਂ ਵੱਲੋਂ ਦਿੱਤਾ ਜਾਵੇਗਾ। ਜੇ ਲੜਕੀ ਨੇ ਬਾਹਰ ਦੀ ਫਾਈਲ ਲਗਾਉਣੀ ਹੈ ਤਾਂ ਵੀ ਖਰਚਾ ਲੜਕੇ ਵਾਲਿਆਂ ਵੱਲੋਂ ਕੀਤਾ ਜਾਵੇਗਾ। ਜੇ ਪੱਕੀ ਮੈਰਿਜ ਕਰਵਾਉਣੀ ਹੈ ਤਾਂ ਵੀ ਸੰਪਰਕ ਕਰ ਸਕਦੇ ਨੇ, ਜੇ ਮੈਰਿਜ ਪੇਪਰ ਮੈਰਿਜ ਕਰਵਾਉਣੀ ਹੈ ਤਾਂ ਵੀ ਸੰਪਰਕ ਕਰ ਸਕਦੇ ਨੇ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ, ਇਹਨਾਂ ਥੱਲੇ ਨੰਬਰ ਦਿੱਤਾ ਗਿਆ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਜਨਮ ਪੰਜ ਸੱਤ ਦੋ ਹਜ਼ਾਰ, ਕੱਦ ਪੰਜ ਫੁੱਟ ਸੱਤ ਇੰਚ ਹੈ, live in Canada, Ontario, study plus two, live in Canada from five year, P R applied from one year। ਲੜਕਾ ਨੋਨ ਵੈਜੀਟੇਰੀਅਨ ਹੈ, ਕਾਸਟ ਮਹਿਰਾ ਸਿੱਖ, ਪਤਾ ਸ਼ਹਿਰ ਪਟਿਆਲਾ, study plus two, non medical, working in Tenneco company in Canada from three years। ਇਹਨਾਂ ਦੀ ਇੱਕ ਭੈਣ ਹੈ ਜੀ, ਉਹ ਵੀ ਕੈਨੇਡਾ ਵਿੱਚ ਨੇ। ਪਿਤਾ ਪੰਜਾਬ ਪੁਲਿਸ ਵਿੱਚੋਂ ਰਿਟਾਇਰ ਨੇ। ਮੰਗ ਇਹਨਾਂ ਨੂੰ ਲੜਕੀ ਵਧੀਆ ਸਿੱਖ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਪੀਆਰ ਲੜਕੀ ਚਾਹੀਦੀ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ, ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਜਨਮ ਉੱਨੀ ਸੌ ਅਠਾਨਵੇਂ, ਕਾਸਟ ਜੱਟ ਸਿੱਖ ਹੈ, ਗੋਤ ਸੰਧੂ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ ਪਲੱਸ ਟੂ, ਜੀ ਐਨ ਐਮ ਕੈਨੇਡਾ, ਪਤਾ ਸੰਗਰੂਰ। ਪਰਿਵਾਰ ਵਿੱਚ ਮਾਤਾ ਪਿਤਾ ਇੰਡੀਆ ਵਿੱਚ ਨੇ, ਇੱਕ ਭੈਣ ਕੈਨੇਡਾ ਵਿੱਚ ਅਨਮੈਰਿਡ ਹੈ। ਸਾਰਾ ਪਰਿਵਾਰ ਗੁਰਸਿੱਖ ਹੈ, ਕੱਲਾ ਲੜਕਾ ਹੈ, ਜ਼ਮੀਨ ਦਸ ਕਿੱਲੇ ਹੈ। ਲੜਕਾ ਸੋਹਣਾ ਸੁਨੱਖਾ ਗੁਰਸਿੱਖ ਅੰਮ੍ਰਿਤਧਾਰੀ ਹੈ। ਲੜਕਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ। ਮੰਗ ਇਹਨਾਂ ਨੂੰ ਵਧੀਆ ਜੱਟ ਸਿੱਖ ਪਰਿਵਾਰ ਤੋਂ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ। ਲੜਕੀ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ, ਭਾਵੇਂ ਇੰਡੀਆ ਤੋਂ ਹੋਵੇ, ਜੀ ਐਨ ਐਮ ਵਾਲੀ ਲੜਕੀ ਨੂੰ ਪਹਿਲ ਹੈ। ਲੜਕੀ ਦਾ ਅੰਮ੍ਰਿਤ ਛਕਿਆ ਹੋਵੇ ਤਾਂ ਵੀ ਸੰਪਰਕ ਕਰ ਸਕਦੇ ਨੇ, ਜੇ ਨਾ ਛਕਿਆ ਹੋਵੇ ਤਾਂ ਵੀ ਸੰਪਰਕ ਕਰ ਸਕਦੇ ਨੇ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ, ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਗੁਰਸਿੱਖ ਲੜਕਾ ਹੈ, ਜਨਮ ਸੋਲਾਂ ਅਕਤੂਬਰ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਗਿਆਰਾਂ ਇੰਚ ਹੈ, ਪੜ੍ਹਾਈ plus two, digital marketing, caste ਜੱਟ ਸਿੱਖ ਹੈ, ਗੋਤ ਸਿੱਧੂ, ਪਤਾ ਕੈਨੇਡਾ, ਜ਼ਿਲ੍ਹਾ ਮੋਗਾ, ਦਸ ਸਾਲ ਦਾ ਅਮਰੀਕਾ ਦਾ ਵੀਜ਼ਾ। ਇਹਨਾਂ ਦੀ ਇੱਕ ਭੈਣ ਤੇ ਭਰਾ ਹਨ, ਦੋਨੋਂ married ਨੇ। ਕੰਮ ਵਰਕ ਪਰਮਿਟ, ਜ਼ਮੀਨ ਚੌਦਾਂ ਕਿੱਲੇ ਹੈ, ਦੋਵਾਂ ਭਰਾਵਾਂ ਨੂੰ ਸੱਤ ਸੱਤ ਕਿੱਲੇ ਆਉਂਦੀ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਵਾਲੀ ਲੜਕੀ ਚਾਹੀਦੀ ਹੈ।
ਲੜਕੀ ਦੀ ਕਾਸਟ ਅਰੋੜਾ ਵੀ ਹੋਵੇ ਤਾਂ ਵੀ ਸੰਪਰਕ ਕਰ ਸਕਦੇ ਨੇ, ਪਰ ਲੜਕੀ ਕੈਨੇਡਾ ਪੀਆਰ ਹੋਵੇ। ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਰਵਿਦਾਸੀਆ ਸਿੱਖ ਲੜਕਾ ਹੈ ਜੀ, ਉਮਰ ਤੀਹ ਸਾਲ ਹੈ, ਕੱਦ ਛੇ ਫੁੱਟ ਹੈ, ਗੋਤ ਭੋਟਵਾ ਤੇ ਮਹੇ, ਪੜ੍ਹਾਈ ਬੀਏ ਜਲੰਧਰ ਪੰਜਾਬ ਤੋਂ, ਡਿਪਲੋਮਾ ਕੰਪਿਊਟਰ ਸਾਇੰਸ ਤੇ ਡਿਪਲੋਮਾ ਆਟੋਮੋਟਿਵ ਦਾ ਕੈਨੇਡਾ ਤੋਂ। ਜੌਬ ਲੜਕਾ ਕੈਨੇਡਾ ਵਿੱਚ ਆਟੋਮੋਟਿਵ ਮੈਨੇਜਰ ਹੈ, ਆਪਣੀ ਮੋਬਾਈਲ ਵੈਨ ਹੈ, ਲੜਕਾ ਕੈਨੇਡਾ ਪੀਆਰ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ। ਇੰਡੀਆ ਦਾ ਪਤਾ ਜਲੰਧਰ। ਪਰਿਵਾਰ ਵਿੱਚ ਮਾਤਾ ਪਿਤਾ ਜੌਬ ਤੋਂ ਰਿਟਾਇਰ ਨੇ, ਇੱਕ ਭੈਣ ਕੈਨੇਡਾ ਪੀਆਰ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਕੈਨੇਡਾ ਪੀਆਰ ਲੜਕੀ ਚਾਹੀਦੀ ਹੈ। ਵੈਨਕੂਵਰ ਸਿਟੀ ਨੂੰ ਪਹਿਲ ਹੈ, ਜਲੰਧਰ ਜਾਂ ਹੁਸ਼ਿਆਰਪੁਰ ਨੂੰ ਪਹਿਲ ਹੈ, ਬਾਕੀ ਸਿਰਫ ਕੈਨੇਡਾ ਤੋਂ ਹੀ, ਲੜਕੀ ਸਿਰਫ ਕੈਨੇਡਾ ਤੋਂ ਹੀ ਹੋਵੇ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਜਨਮ ਸਤਾਰਾਂ ਛੇ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਪਤਾ ਸ਼੍ਰੀ ਅੰਮ੍ਰਿਤਸਰ ਸਾਹਿਬ, ਜ਼ਮੀਨ ਪੰਜ ਕਿੱਲੇ, ਪੜ੍ਹਾਈ plus two non medical C B S E Canada ਤੋਂ, ਪੜ੍ਹਾਈ ਬਿਜ਼ਨਸ ਮਾਰਕੀਟਿੰਗ ਦੀ। ਪਰਿਵਾਰ ਵਿੱਚ ਮਾਤਾ ਪਿਤਾ ਗੌਰਮੈਂਟ ਜੌਬ ਕਰਦੇ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ। ਇੱਕ ਭਰਾ ਕੈਨੇਡਾ ਪੀਆਰ ਹੈ, ਲੜਕੀ ਦੀ ਕੈਨੇਡਾ ਪੀ ਲੜਕਾ ਵੀ ਕੈਨੇਡਾ ਪੀਆਰ ਹੈ, ਜੌਬ ਟਰੱਕ ਡਰਾਈਵਰ ਦੀ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ, ਵਧੀਆ ਘਰ ਪਰਿਵਾਰ ਤੋਂ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਲੜਕੀ ਚਾਹੀਦੀ ਹੈ, ਜਾਂ ਲੜਕੀ ਇੰਡੀਆ ਤੋਂ ਹੋਵੇ, ਵਧੀਆ ਡਿਗਰੀ ਕੀਤੀ ਹੋਵੇ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਨੀਰਜ ਮੈਨੀ ਹੈ ਜੀ, ਜਨਮ ਉੱਨੀ ਸੌ ਅਠਾਸੀ, ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਖੱਤਰੀ, ਪੜ੍ਹਾਈ ਬੀਐਸਸੀ ਨਰਸਿੰਗ। ਲੜਕੀ ਤਿੰਨ ਵਾਰ ਆਸਟ੍ਰੇਲੀਆ ਜਾ ਕੇ ਆਈ ਹੈ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਦੋ ਭਰਾ ਨੇ, ਦੋਨੋਂ married ਨੇ, ਇੱਕ ਇੰਡੀਆ ਵਿੱਚ ਹੈ, ਇੱਕ ਆਸਟ੍ਰੇਲੀਆ ਵਿੱਚ ਹੈ। ਲੜਕੀ ਸੋਹਣੀ ਸੁਨੱਖੀ ਹੈ, ਵਧੀਆ ਪਰਿਵਾਰ ਤੋਂ ਹੈ। ਲੜਕੀ ਥੋੜ੍ਹੇ ਸਮੇਂ ਤੋਂ ਤਲਾਕਸ਼ੁਦਾ ਹੈ, ਬੇਕਸੂਰ ਹੈ। ਪਤਾ ਫਿਰੋਜ਼ਪੁਰ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ, ਕਟਿੰਗ ਵਾਲਾ, ਨਸ਼ਾ ਰਹਿਤ ਵੈਸ਼ਨੂੰ ਲੜਕਾ ਚਾਹੀਦਾ ਹੈ। ਲੜਕਾ ਭਾਵੇਂ ਤਲਾਕਸ਼ੁਦਾ ਹੋਵੇ, ਭਾਵੇਂ ਕੁਆਰਾ ਹੋਵੇ, ਬਿਨਾਂ ਬੱਚੇ ਤੋਂ ਹੋਵੇ। ਆਸਟ੍ਰੇਲੀਆ ਤੋਂ ਲੜਕੇ ਨੂੰ ਪਹਿਲ ਹੈ, ਬਾਕੀ ਅਮਰੀਕਾ, ਇੰਗਲੈਂਡ, ਨਿਊਜ਼ੀਲੈਂਡ ਵਾਲੇ ਵੀ ਸੰਪਰਕ ਕਰ ਸਕਦੇ ਨੇ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਇਹਨਾਂ ਥੱਲੇ WhatsApp number ਦਿੱਤਾ ਗਿਆ ਹੈ, ਤੁਸੀਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਮਹਾਵੀਰ ਸਿੰਗਲਾ ਹੈ ਜੀ, ਜਨਮ ਛੇ ਨਵੰਬਰ ਉੱਨੀ ਸੌ ਸਤੱਤਰ, ਜਨਮ ਦਾ ਟਾਈਮ ਸਾਢੇ ਤਿੰਨ ਵਜੇ, ਜਨਮ ਸਥਾਨ ਪਟਿਆਲਾ, ਕੱਦ ਪੰਜ ਫੁੱਟ ਅੱਠ ਇੰਚ, ਗੋਤ ਸਿੰਗਲਾ, ਪੜ੍ਹਾਈ ਪਲੱਸ ਵਨ। ਇਹਨਾਂ ਦੀ ਵਾਈਫ ਦੀ ਡੈਥ ਹੋ ਚੁੱਕੀ ਹੈ ਜੀ, ਕੋਈ ਬੱਚਾ ਨਹੀਂ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਦੋ ਭੈਣਾਂ ਨੇ, married ਨੇ, ਇੱਕ ਭਰਾ married ਹੈ, ਇੱਕ ਭਰਾ ਅਨਮੈਰਿਡ ਹੈ। ਇਹਨਾਂ ਦਾ ਪਤਾ ਹੈ ਜੀ ਆ Batala, Zirakpur, Mohali. Job building material business. ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ, ਵਧੀਆ ਘਰ ਪਰਿਵਾਰ ਤੋਂ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰ-ਬਾਰ ਸੰਭਾਲਣ ਵਾਲੀ ਤਲਾਕਸ਼ੁਦਾ ਜਾਂ ਵਿਧਵਾ ਜਾਂ ਕੁਆਰੀ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਗਰੀਬ ਪਰਿਵਾਰ ਤੋਂ ਹੋਵੇ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ।
ਨਾਮ ਕੌਰ ਹੈ ਜੀ, ਜਨਮ ਛੇ ਤਿੰਨ ਦੋ ਹਜ਼ਾਰ, ਕੱਦ ਪੰਜ ਫੁੱਟ, ਪੜ੍ਹਾਈ ਦਸ ਪਾਸ ਹੈ, ਕਾਸਟ ਰਾਮਗੜ੍ਹੀਆ, ਗੋਤ ਚਾਨਾ, ਪਤਾ ਲੁਧਿਆਣਾ। ਪਰਿਵਾਰ ਵਿੱਚ ਪਿਤਾ ਦਾ ਵੁੱਡ ਕੰਡਕਟਰ ਦਾ ਕੰਮ ਹੈ, ਮਾਤਾ ਹਾਊਸ ਵਾਈਫ ਨੇ, ਦੋ ਭਰਾ ਨੇ, ਇਕੱਲੀ ਲੜਕੀ ਹੈ। ਲੜਕੀ ਵਧੀਆ ਘਰ-ਬਾਰ ਸੰਭਾਲਣ ਵਾਲੀ, ਸੋਹਣੀ ਸੁਨੱਖੀ ਹੈ। ਲੜਕੀ ਮੰਗਲੀਕ ਹੈ। ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਸੋਹਣਾ ਸੁਨੱਖਾ, ਨਸ਼ਾ ਰਹਿਤ ਮੰਗਲੀਕ ਲੜਕਾ ਚਾਹੀਦਾ ਹੈ। ਲੜਕਾ ਵੈਸ਼ਨੂ ਪਰਿਵਾਰ ਤੋਂ, ਰਾਮਗੜ੍ਹੀਆ ਕਾਸਟ ਤੋਂ ਹੀ ਹੋਵੇ। ਲੜਕਾ ਇੰਡੀਆ ਤੋਂ ਹੋਵੇ, ਭਾਵੇਂ ਐਨ ਆਰ ਆਈ ਹੋਵੇ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ, ਜਿਨ੍ਹਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਜਨਮ ਚਾਰ ਦਸ ਉੱਨੀ ਸੌ ਤਰਾਨਵੇਂ, ਜਨਮ ਸਥਾਨ ਖੰਨਾ, ਜਨਮ ਸਮਾਂ ਚਾਰ ਵੱਜ ਕੇ ਸੰਤਾਲੀ ਮਿੰਟ, ਪੜ੍ਹਾਈ diploma BTech in electrical electronic and M B A from U K and on work permit job, caste Dhiman, ਗੋਤ ਗੂਨਦੇਵ। ਇਹਨਾਂ ਦੀ ਇੱਕ ਭੈਣ ਹੈ ਜੀ, married ਹੈ। ਪਿਤਾ ਕਰਮ ਸਿੰਘ ਦਾ ਆਪਣਾ ਬਿਜ਼ਨਸ ਹੈ ਤੇ ਮਾਤਾ ਟੀਚਰ ਨੇ। ਮੰਗ ਇਹਨਾਂ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਧੀਮਾਨ ਕਾਸਟ ਲੜਕੀ ਨੂੰ ਪਹਿਲ ਹੈ, ਬਾਕੀ ਉੱਚ ਕਾਸਟ ਦੇ ਲੜਕੇ ਵੀ ਸੰਪਰਕ ਕਰ ਸਕਦੀਆਂ ਨੇ। ਯੂਕੇ ਤੋਂ ਲੜਕੀ ਨੂੰ ਪਹਿਲ ਹੈ। ਇਹਨਾਂ ਥੱਲੇ ਨੰਬਰ ਦਿੱਤੇ ਗਏ ਨੇ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਮਨਦੀਪ ਕੁਮਾਰ ਹੈ ਜੀ, ਜਨਮ ਛੱਬੀ ਬਾਰਾਂ ਦੋ ਹਜ਼ਾਰ, ਛੱਬੀ ਬਾਰਾਂ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ B A, M A, B Ed, MPhil, job music teacher private and side business. ਲੜਕਾ ਕੋਈ ਨਸ਼ਾ ਨਹੀਂ ਜੀ ਕਰਦਾ, ਕਾਸਟ ਰਵਿਦਾਸ ਹੀ। ਇਹਨਾਂ ਦੀ ਇੱਕ ਭੈਣ ਤੇ ਭਰਾ ਹਨ, ਦੋਨੋਂ married ਨੇ। ਬ੍ਰਦਰ ਬਾਹਰ ਗ੍ਰੀਸ ਵਿੱਚ ਹੈ। ਫਾਦਰ ਦਾ ਆਪਣਾ ਬਿਜ਼ਨਸ ਹੈ, ਮਾਤਾ ਹਾਊਸ ਵਾਈਫ ਨੇ। ਪਿਤਾ ਦਾ ਸਰਨੇਮ ਕਤਨੌਰੀਆ, ਮਾਤਾ ਦਾ ਸਰਨੇਮ ਬੰਗਾ, ਪਤਾ ਬਸੀ ਦੌਲਤ ਖਾਂ, ਫਗਵਾੜਾ ਰੋਡ, ਹੁਸ਼ਿਆਰਪੁਰ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਹੋਵੇ, ਲੜਕੀ ਨੇ ਬੀਏ ਜਾਂ ਬੀਐਡ ਕੀਤੀ ਹੋਵੇ, ਬੀਐਡ ਨੂੰ ਪਹਿਲ ਹੈ, ਜਾਂ ਲੜਕੀ ਕੋਈ ਵਧੀਆ ਕੰਮ ਕਾਰ ਜਾਣਦੀ ਹੋਵੇ। ਲੜਕੀ ਭਾਵੇਂ ਗਰੀਬ ਪਰਿਵਾਰ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ। ਲੜਕੀ ਦਾ ਕੱਦ ਪੰਜ ਫੁੱਟ ਦੋ ਇੰਚ ਤੋਂ ਉੱਪਰ ਹੋਵੇ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਕਾਸਟ ਜੱਟ ਸਿੱਖ ਹੈ, ਜਨਮ ਇੱਕ ਛੇ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਅੱਠ ਇੰਚ, ਗੋਤ ਸੋਹਲ, ਪੜ੍ਹਾਈ ਜੀ ਐਨ ਐਮ ਨਰਸਿੰਗ। ਪਰਿਵਾਰ ਵਿੱਚ ਪਿਤਾ ਐਕਸਪਾਇਰਡ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਪੁਰਤਗਾਲ ਵਿੱਚ ਹੈ, ਇੱਕ ਭੈਣ married ਹੈ ਆਸਟ੍ਰੇਲੀਆ ਵਿੱਚ। ਜ਼ਮੀਨ ਦੋ ਕਿੱਲੇ। ਲੜਕਾ ਜੌਬ ਗਵਰਨਮੈਂਟ ਜੌਬ ਕਰਦਾ। ਲੜਕਾ ਤਲਾਕ, ਲੜਕਾ ਸੋਹਣਾ ਸੁਨੱਖਾ ਹੈ, ਲੜਕੇ ਦਾ ਅੰਮ੍ਰਿਤ ਛਕਿਆ ਹੋਇਆ ਹੈ, ਵਧੀਆ ਘਰ ਪਰਿਵਾਰ ਤੋਂ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਲੜਕੀ ਸਮਝਦਾਰ ਹੋਵੇ ਜੀ। ਲੜਕੀ ਦਾ ਅੰਮ੍ਰਿਤ ਛਕਿਆ ਹੋਵੇ ਤਾਂ ਵੀ ਸੰਪਰਕ ਕਰ ਸਕਦੇ ਨੇ, ਭਾਵੇਂ ਨਾ ਵੀ ਛਕਿਆ ਹੋਵੇ ਤਾਂ ਵੀ ਸੰਪਰਕ ਕਰ ਸਕਦੇ ਨੇ। ਇਹਨਾਂ ਥੱਲੇ ਨੰਬਰ ਦਿੱਤੇ ਗਏ ਨੇ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਗਗਨਪ੍ਰੀਤ ਸਿੰਘ ਹੈ ਜੀ, ਜਨਮ ਪੰਜ ਨਵੰਬਰ ਉੱਨੀ ਸੌ ਪਚਾਨਵੇਂ, ਜਨਮ ਸਥਾਨ ਗੁਰਦਾਸਪੁਰ, ਡੀਬੀਐਨ, ਕਾਸਟ ਖੱਤਰੀ, ਸਬ ਕਾਸਟ ਬੇਦੀ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ diploma arts, health centre inspection cum self employed, business electronic showroom ਹੈ। ਇਹਨਾਂ ਦੀ ਇੱਕ ਭੈਣ ਹੈ ਜੀ ਕੈਨੇਡਾ ਵਿੱਚ, ਮਾਤਾ ਹਾਊਸ ਵਾਈਫ ਨੇ, ਪਿਤਾ ਐਕਸਪਾਇਰ ਨੇ। ਮੰਗ ਇਹਨਾਂ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਐਜੂਕੇਟਡ ਲੜਕੀ ਚਾਹੀਦੀ ਹੈ। ਦਾਜ ਦਹੇਜ ਦੀ ਕੋਈ ਮੰਗ ਨਹੀਂ। ਇਹਨਾਂ ਥੱਲੇ ਨੰਬਰ ਦਿੱਤੇ ਗਏ ਨੇ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ।